जगमग जगमग होना ही है।
ਇੱਕ ਮਿੰਟ ਚੁੱਪ ਕਰੋ।
अब ठान के मुट्ठी कसने की बारी है। स्वच्छता की ज्योत जागी रे, स्वच्छता की ज्योत जागी रे।
ਸਹੀ ਅਸੀਂ ਦੇਣਾ ਲੋਕਾਂ ਨੂੰ ਤੇ ਅਸੀਂ ਚਾਹੁੰਦਾ ਹਾਂ ਕਿ ਮੈਂ ਖੁਦ ਸਵੱਛਤਾ ਪ੍ਰਤੀ ਸੁਚੇਤ ਰਹਾਂਗਾ ਅਤੇ ਇਸ ਲਈ ਸਮਾਂ ਦੇਵਾਂਗਾ। ਮੈਂ ਨਾ ਤਾਂ ਕੂੜਾ ਸੁੱਟਾਂਗਾ ਅਤੇ ਨਾ ਹੀ ਕਿਸੇ ਨੂੰ ਅਜਿਹਾ ਕਰਨ ਦੀ ਇਜਾਜ਼ਤ ਦੇਵਾਂਗਾ। ਸਭ ਤੋਂ ਪਹਿਲਾਂ ਮੈਂ ਆਪਣੇ ਆਪ ਸਭ ਤੋਂ ਪਹਿਲਾਂ ਮੈਂ ਆਪਣੇ ਆਪ, ਆਪਣੇ ਪਰਿਵਾਰ, ਆਪਣੇ ਪਰਿਵਾਰ, ਆਪਣੇ ਇਲਾਕੇ, ਆਪਣੇ ਇਲਾਕੇ, ਆਪਣੇ ਸ਼ਹਿਰ, ਆਪਣੇ ਸ਼ਹਿਰ ਤੇ ਆਪਣੇ ਕੰਮਾਂ ਵਾਲੀ ਥਾਂ ਤੋਂ ਆਪਣੇ ਕੰਮਾਂ ਵਾਲੀ ਥਾਂ ਤੋਂ ਸ਼ੁਰੂਆਤ ਕਰਾਂਗਾ। ਸ਼ੁਰੂਆਤ ਕਰਾਂਗਾ। ਮੈਂ ਸਵੱਛ ਭਾਰਤ ਮਿਸ਼ਨ ਦਾ ਮੈਂ ਸਵੱਛ ਭਾਰਤ ਮਿਸ਼ਨ ਦਾ ਪ੍ਰਚਾਰ ਪ੍ਰਚਾਰ ਸਾਰੇ ਸ਼ਹਿਰ, ਸਾਰੇ ਸ਼ਹਿਰ, ਹਰ ਗਲੀ, ਹਰ ਗਲੀ ਵਿੱਚ ਕਰਾਂਗਾ। ਸਾਰੇ ਭਾਰਤ ਸਾਰੇ ਭਾਰਤ ਨੂੰ ਸਵੱਛ ਬਣਾਉਣ ਵਿੱਚ ਸਵੱਛ ਬਣਾਉਣ ਵਿੱਚ ਸਵੱਛਤਾ ਵੱਲ ਸਵੱਛਤਾ ਵੱਲ ਮੇਰਾ ਇਹ ਕਦਮ ਮੇਰਾ ਇਹ ਕਦਮ ਸਹਾਈ ਹੋਵੇਗਾ। ਸਹਾਈ ਹੋਵੇਗਾ। ਮੈਂ ਸਹੁੰ ਚੁੱਕ ਰਿਹਾ ਹਾਂ ਮੈਂ ਸਹੁੰ ਚੁੱਕ ਰਿਹਾ ਹਾਂ ਆਪਣੇ ਸਮੇਂ ਵਿੱਚੋਂ ਆਪਣੇ ਸਮੇਂ ਵਿੱਚੋਂ ਸਫਾਈ ਲਈ ਵੀ ਸਮਾਂ ਸਫਾਈ ਲਈ ਸਮਾਂ ਦੇਣ ਦੀ ਦੇਣ ਦੀ ਕੋਸ਼ਿਸ਼ ਕਰਾਂਗਾ। ਕੋਸ਼ਿਸ਼ ਕਰਾਂਗਾ। ਮੇਰਾ ਮੰਨਣਾ ਹੈ ਕਿ ਮੇਰਾ ਮੰਨਣਾ ਹੈ ਕਿ ਦੁਨੀਆ ਦੇ ਦੁਨੀਆ ਦੇ ਜਿਹੜੇ ਦੇਸ਼ ਸਾਫ਼ ਦਿਸਦੇ ਹਨ,
ਜਿਹੜੇ ਦੇਸ਼ ਸਾਫ਼ ਦਿਸਦੇ ਹਨ, ਉਹ ਅਜਿਹੇ ਇਸ ਲਈ ਹਨ ਕਿਉਂਕਿ ਉਹਨਾਂ ਦੇ ਨਾਗਰਿਕ ਕੂੜਾ ਨਹੀਂ ਸੁੱਟਦੇ ਅਤੇ ਨਾ ਹੀ ਅਜਿਹਾ ਹੋਣ ਦਿੰਦੇ ਹਨ।
ਉਹ ਅਜਿਹੇ ਇਸ ਲਈ ਹਨ ਕਿਉਂਕਿ ਉਹਨਾਂ ਦੇ ਨਾਗਰਿਕ ਕੂੜਾ ਨਹੀਂ ਸੁੱਟਦੇ ਅਤੇ ਨਾ ਹੀ ਅਜਿਹਾ ਹੋਣ ਦਿੰਦੇ ਹਨ। ਮੈਨੂੰ ਪਤਾ ਹੈ ਕਿ ਸਵੱਛਤਾ ਵੱਲ ਮੇਰਾ ਇਹ ਕਦਮ ਪੂਰੇ ਭਾਰਤ ਨੂੰ ਸਾਫ਼ ਸੁਥਰਾ ਬਣਾਉਣ ਵਿੱਚ
ਮੈਨੂੰ ਪਤਾ ਹੈ ਕਿ ਸਵੱਛਤਾ ਵੱਲ ਮੇਰਾ ਇਹ ਕਦਮ ਪੂਰੇ ਭਾਰਤ ਨੂੰ ਸਾਫ਼ ਸੁਥਰਾ ਬਣਾਉਣ ਵਿੱਚ
ਮਦਦ ਕਰੇਗਾ।
ਗਾਂਧੀ ਜੀ ਕਾ ਇਹ ਸੰਦੇਸ਼, ਗਾਂਧੀ ਜੀ ਕਾ
ਨਸ਼ਿਆਂ ਦੇ ਵਾਸਤੇ ਵੀ ਬਚ ਕੇ ਰਹਿਣਾ ਹੈ। ਨਸ਼ਾ ਇੱਕ ਬੜਾ ਪੰਜਾਬ ਦੇ ਵਿੱਚ ਕੋਹੜ ਪੈ ਗਿਆ ਹੈ। ਨਸ਼ਾ ਤੋਂ ਬਚ ਕੇ ਰਹੋ। ਜਿੱਥੇ ਸਾਫ਼ ਸੁਥਰਾ ਮਾਹੌਲ ਰੱਖਣਾ ਚਾਹੁੰਦੇ ਹੋ, ਉੱਥੇ ਸਰੀਰ ਵਾਸਤੇ ਨਸ਼ਾ ਤੋਂ ਬਚਣਾ ਬਹੁਤ ਜ਼ਰੂਰੀ ਹੈ। ਨਸ਼ੇ ਤੋਂ ਬਚੋਗੇ ਤੇ ਆਪਣੇ ਦੇਸ਼ ਨੂੰ ਤੰਦਰੁਸਤ ਬਣਾਓਗੇ। ਨਸ਼ੇ ਤੋਂ ਬਚੋ ਜੇ ਪੰਜਾਬ ਨੂੰ ਬਚਾਉਣਾ ਜੇ ਤੇ ਆਪਣੇ ਜੇ ਦੇਸ਼ ਨੂੰ ਬਚਾਉਣਾ ਹੈ। ਨਸ਼ਾ ਇੱਕ ਬੜਾ ਕੋਹੜ ਹੈ।
ਰਹਿਣ।
ਇਵੈਂਟ ਹਰ ਸਾਲ ਹੀ ਚੌਦਾਂ ਪੰਦਰਾਂ ਦਿਨ ਲਗਾਤਾਰ ਕਰਾਇਆ ਜਾਂਦਾ।
ਜੀ।
ਇਹਦੇ ਵਿੱਚ ਪਬਲਿਕ ਦਾ ਸਾਨੂੰ ਸਹਿਯੋਗ ਬਹੁਤ ਜ਼ਰੂਰੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਵੈਂਟ ਦੇ ਵਿੱਚ ਕੀ ਕਰਨੇ ਹੋ?
ਅੱਜ ਤੁਸੀਂ ਉਹ ਕਿੱਥੇ ਲਿਫਾਫੇ ਸੁਭਾਸ਼ ਜੀ ਆਪਾਂ ਨੂੰ ਆਪਾਂ ਪਲੌਗਿੰਗ ਕਰੀਏ, ਪਲੌਗਿੰਗ।
ਇਵੈਂਟ ਦੇ ਵਿੱਚ ਅਸੀਂ ਜਿਹੜੇ ਜੋ ਵੀ ਕਿਤੇ ਪਲਾਸਟਿਕ ਖਿਲ ਰਿਹਾ ਜਾਂ ਕੋਈ ਸੜਕਾਂ ਦੀ ਸਫਾਈ ਸਫੂਈ ਦਾ ਕੰਮ ਹੋਵੇ, ਉਹ ਅਸੀਂ ਜ਼ਰੂਰ ਕਰਾਉਂਦੇ ਹਾਂ ਜੀ ਨਾਲ।
ਅਲੱਗ-ਅਲੱਗ ਪ੍ਰੋਗਰਾਮ, ਐਕਟੀਵਿਟੀਜ਼ ਕਰਕੇ ਉਸੇ ਲੜੀ ਦੇ ਦੌਰਾਨ ਅੱਜ ਤੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਅੱਜ ਇੱਕ ਪਲੌਗਿੰਗ, ਜਿੱਥੇ ਕਿ ਪਲਾਸਟਿਕ ਨੂੰ ਕੂੜਾ ਵਗੈਰਾ ਚੱਕਣ ਔਰ ਸਹੁੰ ਚੁੱਕੀ ਗਈ ਹੈ ਕਿ ਅਸੀਂ ਆਪਣੇ ਘਰ, ਆਪਣੇ ਮੁਹੱਲਾ, ਆਪਣਾ ਸ਼ਹਿਰ ਸਾਫ਼ ਰੱਖਾਂਗੇ। ਉਹਦੇ ਸੰਬੰਧ 'ਚ ਅੱਜ ਅਸੀਂ ਅਹ, ਸਾਡੇ ਨਾਲ ਪ੍ਰਿੰਸੀਪਲ ਸ਼੍ਰੀ ਸੁਮਿਤ ਪੁਰੀ ਜੀ ਜਗਤ ਜੋਤੀ ਸਕੂਲ ਤੋਂ, ਸਾਡੀ ਸਾਰੀ ਟੀਮ, ਸੈਂਟਰੀ ਇੰਸਪੈਕਟਰ ਦਵਿੰਦਰ ਜੀ, ਸੀਐਫ ਮੋਟੀਵੇਟਰ ਸਾਰੇ ਆ। ਅੱਜ ਅਸੀਂ ਇੱਕ ਪਲੌਗਿੰਗ ਔਰ ਇੱਕ ਸਹੁੰ ਚੁੱਕ ਪ੍ਰੋਗਰਾਮ ਕੀਤਾ ਗਿਆ ਔਰ ਇੱਕ ਰੈਲੀ ਕੱਢੀ ਗਈ, ਤਾਂ ਜੋ ਸ਼ਹਿਰ ਨਿਵਾਸੀਆਂ ਨੂੰ ਇੱਕ ਮੈਸੇਜ ਦਿੱਤਾ ਜਾਵੇ ਕਿ ਉਹ ਸ਼ਹਿਰ ਨੂੰ ਕਿਵੇਂ ਸਾਫ਼ ਰੱਖਣ 'ਚ ਸਾਡਾ ਸਹਿਯੋਗ ਕਰ ਸਕਦੇ ਨੇ ਔਰ ਅ, ਇੱਕ ਮੈਸੇਜ ਹਰ ਸ਼ਹਿਰ ਨਿਵਾਸੀਆਂ ਨੂੰ ਜਾਵੇ ਕਿ ਉਹ ਆਪਣੀ ਜਿਹੜਾ ਕੂੜਾ ਆ ਉਹਨੂੰ ਅਲੱਗ-ਅਲੱਗ ਕਰਕੇ ਸ਼ਹਿਰ ਨੂੰ ਕੂੜਾ ਮੁਕਤ ਕਰਨ, ਕੂੜੇ ਨੂੰ ਰਿਡਿਊਸ ਕਰਨ, ਕੂੜੇ ਨੂੰ ਘਟਾਉਣ।
ਕਰਨੀ, ਜਿਵੇਂ ਰੈਲੀ ਕੱਢਣੀ ਆ ਅ, ਜਾਂ ਸਹੁੰ ਚੁੱਕ ਸਮਾਗਮ। ਪਹਿਲਾਂ ਸਹੁੰ ਚੁੱਕ ਸਮਾਗਮ ਤੋਂ ਸ਼ੁਰੂ ਕੀਤਾ ਗਿਆ ਕਿ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ, ਸਕੂਲ ਦੇ ਬੱਚਿਆਂ ਨੂੰ ਇੱਕ ਇੱਕ ਸਹੁੰ ਚੁੱਕੀ ਗਈ ਹੈ ਸਵੱਛਤਾ ਬਾਰੇ ਕਿ ਅਸੀਂ ਆਪਣੇ ਸ਼ਹਿਰ ਨੂੰ, ਆਪਣੇ ਘਰ ਨੂੰ ਸਾਫ਼ ਸੁਥਰਾ ਰੱਖਾਂਗੇ, ਇਹਦੇ ਵਿੱਚ ਪੂਰਾ ਯੋਗਦਾਨ ਪਾਵਾਂਗੇ, ਕੂੜੇ ਨੂੰ ਘਟਾਉਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ। ਜਿਵੇਂ ਸਾਡੇ ਬੱਚਿਆਂ ਨੇ ਸਲੋਗਨ ਵੀ ਹੈਗੇ ਆ, ਜਿਵੇਂ ਅ, ਪਲਾਸਟਿਕ ਹਟਾਓ, ਬਿਮਾਰੀ ਭਜਾਓ। ਸਾਨੂੰ ਪਤਾ ਹੀ ਆ ਕਿ ਅੱਜ ਜੋ ਵੀ ਕੁਛ, ਜਿੰਨਾ ਵੀ ਬਿਮਾਰੀ ਪੈਦਾ ਹੋ ਰਹੀ, ਜਿਹੜੀ ਪਲਾਸਟਿਕ ਕਰਕੇ ਹੋ ਰਹੀ ਹੈ, ਤੇ ਪਲਾਸਟਿਕ ਨੂੰ ਘੱਟ ਕੀਤਾ ਜਾਵੇ।
ਜਾਂਦੇ ਅੱਜ ਦੇ ਦਿਨ ਨਿਗਾਹ ਥੋੜੇ ਨਾ।
ਸਰ, ਅ, ਭਾਰਤ 'ਚ ਅਗਰ ਅ, ਅਸੀਂ ਭਵਿੱਖ ਸਾਡਾ ਅੱਛਾ ਰਹੇਗਾ, ਸੁਰੱਖਿਅਤ ਰਹੇਗਾ, ਤਾਂ ਅਸੀਂ ਅਸੀਂ ਗਰੋ ਕਰ ਪਾਵਾਂਗੇ। ਤੇ ਅੱਜ ਮਿਊਨਿਸਪਲ ਕਾਰਪੋਰੇਸ਼ਨ ਦੀ ਅ, ਨਾਲ ਮਿਲ ਕੇ ਜਗਤ ਜੋਤੀ ਸਕੂਲ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਵੱਛਤਾ ਜਿਹੜੀ ਹੈ ਸਾਡੇ ਲਈ ਹੈ। ਅਗਰ ਸਵੱਛ ਭਾਰਤ ਹੋਏਗਾ ਤਾਂ ਜੀ ਸਵਸਥ ਭਾਰਤ ਹੋਏਗਾ। ਤੇ ਅੱਜ ਬੱਚਿਆਂ ਨੇ ਬੜਾ ਅੱਛਾ ਅ, ਰੈਲੀ ਵੀ ਕੀਤੀ ਹੈ ਤੇ ਲੋਕਾਂ ਨੂੰ ਅਵੇਅਰ ਕੀਤਾ ਹੈ।